ਦੇਖਿਓ ਅਸੀਂ ਖੜੇ ਆ ਇਹ ਪੁਰਾਣਾ ਸ਼ਲਾ ਐਸਐਚਓ ਦਾ ਏਰੀਆ ਹੈਗਾ ਜੀ ਇੱਥੇ ਕੱਲ ਆਲਰੇਡੀ ਜਿਹੜੇ ਸਾਡੇ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਜਿਹੜੇ ਸਰਪ੍ਰਾਈਜ਼ ਨਾਕੇ ਜਿਹੜੇ ਆ ਉਹ ਚੱਲ ਰਹੇ ਸੀ ਔਰ ਪਿਛਲੇ ਦਿਨ ਹੀ ਤੁਹਾਨੂੰ ਪਤਾ ਕਿ ਟ੍ਰਾਂਸਪੋਰਟ ਦੇ ਵਿੱਚ ਜਿਹੜੀ ਇੱਕ ਘਟਨਾ ਵੀ ਹੋਈ ਉਹਦਾ ਕਰਕੇ ਵੀ ਸਪੈਸ਼ਲ ਨਾਕਾ ਬੰਦੀ ਵੀ ਚੱਲ ਰਹੀ ਸੀਗੀ ਸੋ ਰਾਤੀ ਇੱਥੇ ਜਿਹੜਾ ਹੈਗਾ ਉਹ ਐਕਸਚੇਂਜ ਆਫ ਫਾਇਰ ਹੋਇਆ ਜਿਹਦੇ ਵਿੱਚ ਦੋ ਜਾਨੇ ਇੰਜਰਡ ਹੋਏ ਨੇ ਹੁਣ ਤੱਕ ਔਰ ਉਹਨਾਂ ਨੂੰ ਹਸਪਟਲਾਈਜ਼ ਕਰਾਇਆ ਗਿਆ ਹੈ ਉਹ ਇਹ ਜਗਾ ਜਿਹੜੀ ਹੈਗੀ ਹੈ ਇਸ ਜਗਾ ਤੇ ਸਗੀ ਜੋ ਕਿ ਬਿਲਕੁਲ ਦੋਵਾਲ ਦੇ ਲਾਗੇ ਹੈ ਕਿਹੜੇ ਕਿਹੜੇ ਨਾਂ ਕੀ ਨੇ ਇਹ ਦੋ ਬੰਦੇ ਸੀਗੇ ਇਹਦੇ ਵਿੱਚ ਇੱਕ ਨਵੀਨ ਨਾਮ ਦਾ ਵਿਅਕਤੀ ਪਤਾ ਲੱਗਿਆ ਤੇ ਕੁਸ਼ ਨਾਮ ਦਾ ਵਿਅਕਤੀ ਪਤਾ ਲੱਗਿਆ ਬਟ ਅਜੇ ਫਿਲਹਾਲ ਜਿਹੜੀ ਹੈਗੀ ਉਹਨਾਂ ਦੇ ਕੋਲੋਂ ਬਾਕੀ ਪੁੱਛਗੀਆਂ ਜਿਹੜੀ ਹੋਊਗੀ ਜੀ ਕਿਹੜੀ ਕਿਹੜੀ ਘਟਨਾ ਕੀਤੀ ਜਾਣੇ ਅਜੇ ਤੱਕ ਇਹ ਅਜੇ ਤੁਹਾਨੂੰ ਕੁਝ ਨਹੀਂ ਅਜੇ ਦੱਸ ਸਕਦੇ ਕਿਉਂਕਿ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ ਕਿਉਂਕਿ ਰਾਤ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਆ ਉਹਨਾਂ ਨੂੰ ਇਮੀਡੀਏਟਲੀ ਹਸਪਟਲਾਈਜ਼ ਕਰਵਾਇਆ ਉਹ ਅਜੇ ਅਸੀਂ ਮੌਕੇ ਦੇ ਉੱਤੇ ਆਏ ਆ ਜੀ ਸਰ ਇੱਥੋਂ ਅਸੀਂ ਜਿਹੜਾ ਹੈਗਾ ਆ ਉਹ ਸਾਡੀ ਫੋਰੈਂਸਿਕ ਦੀ ਟੀਮ ਵੀ ਆ ਰਹੀ ਹੈ ਔਰ ਫਿਲਹਾਲ ਜਿਹੜਾ ਹੈਗਾ ਇਹਦੇ ਵਿੱਚ ਇੱਕ ਸਾਡੀ ਅਸੀਂ ਜਿਹੜੀ ਉਹ ਬੀਡੀ ਟੀਮ ਵੀ ਬੁਲਾਈ ਹੈ ਤੋ ਦੋਨੋਂ ਟੀਮੇ ਕੋਈ ਆ ਜਾਂਦੀਆਂ ਨੇ ਦੋਨੋਂ ਟੀਮਾਂ ਦੇ ਆਉਣ ਤੇ ਅਸੀਂ ਇਸ ਏਰੀਆ ਨੂੰ ਸਾਰਾ ਚੰਗੀ ਤਰ੍ਹਾਂ ਸਰਚ ਕਰਕੇ ਦੈਨ ਵਿਲ ਐਕਸਪਲੇਨ ਕਿ ਜੇ ਜੇ ਸਰ ਮਲੇਪਾਲ ਸਾਹਿਬ ਨੇ ਦਿਖਾਇਆ ਬਿਲਕੁਲ ਇਹਦੇ ਵਿੱਚ ਦੋ ਪਿਸਟਲਸ ਦੇ ਵਿੱਚ ਹੈਗਾ ਬਟ ਬਾਕੀ ਅਸੀਂ ਇਹਦੀ ਸਾਰੀ ਡੀਟੇਲ ਜਿਹੜੀ ਤੁਹਾਨੂੰ ਉਹ ਬਰੀਫ ਪ੍ਰੈਸ ਨੋਟ ਦੇ ਵਿੱਚ ਦਵਾਂਗੇ ਜੋ ਕਿ ਅੱਜ ਅਸੀਂ ਬਾਕੀ ਪੁਲਿਸ ਪਾਰਟੀ ਫਾਇਰ ਕੀਤਾ ਜਾਂ ਬਿਲਕੁਲ ਜੀ ਇਹ ਹਜੇ ਤੱਕ ਜੋ ਪੁਛਗਿਸਤ ਦੇ ਵਿੱਚ ਸਾਹਮਣੇ ਆਇਆ ਜੋ ਪਤਾ ਲੱਗਿਆ ਕਿ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ ਤਾਂ ਹੀ ਐਕਸਚੇਂਜ ਆਫ ਫਾਇਰ ਦਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਬਾਕੀ ਤੁਹਾਨੂੰ ਅਸੀਂ ਜਿਹੜਾ